ਗੁਰੂ ਚਵਰ ਤਖਤ ਛਤਰ ਦੇ ਮਾਲਕ ਸਤਿਗੁਰੂ ਗਿਆਨ ਦੇ ਮਹਾਸਾਗਰ, 10 ਪਾਤਸ਼ਾਹੀਆਂ ਦੇ ਆਤਮਕ ਸਵਰੂਪ ਪ੍ਰਤੱਖ ਗੁਰੂ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ, ਜਿਨ੍ਹਾਂ ਦੀ ਪਾਵਨ ਗੋਦ ਅੰਦਰ ਸ਼ਾਮ ਦੇ ਦੀਵਾਨਾਂ ਵਿੱਚ ਸੰਗਤੀ ਰੂਪ ਵਿੱਚ ਜੁੜ ਬੈਠੇ ਸਨਮਾਨਯੋਗ ਸੰਗਤ ਜੀ, ਜਿੰਨੇ ਸਰੀਰ ਜੁੜੇ ਹਾਂ, ਮਨ ਬਿਰਤੀਆਂ ਦੀ ਇਕਾਗਰਤਾ, ਰਸਨਾ ਦੀ ਪਵਿੱਤਰਤਾ ਲਈ ਚੋਜੀ ਪ੍ਰੀਤਮ ਜੀ ਵੱਲੋਂ ਬਖਸ਼ਿਸ਼ ਕੀਤੀ ਹੋਈ ਫਤਿਹ ਦੀਨਤਾ ਸਹਿਤ ਪ੍ਰਵਾਨ ਕਰਨੀ। ਸਾਰੀ ਸੰਗਤ ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਤੋਂ ਪਹਿਲਾਂ ਸਿੰਘ ਸਾਹਿਬ ਗਿਆਨੀ ਜਸਵੰਤ ਸਿੰਘ ਜੀ ਪਰਵਾਨਾ ਜੀ ਆਪ ਜੀ ਦੇ ਨਾਲ Gurmat Veechars, ਗੁਰ ਇਤਿਹਾਸ, ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਬੋਲਾਂ ਦੀ ਸਾਂਝ ਪਾ ਕੇ ਗਏ ਨੇ। ਉਪਰੰਤ ਚੰਦ ਮਿੰਟ ਤੁਹਾਡੇ ਸਨਮੁਖ ਹੋਏ ਆ। ਸਤਿਗੁਰੂ ਜੀ ਦੇ ਪਾਵਨ ਬਚਨ ਪੰਚਮ ਪਿਤਾ ਮਹਾਰਾਜ ਜੀ ਦੇ, ਐਸੇ ਕਾਹੇ ਭੂਲ ਪਰੇ, ਅਜਿਹੀ ਭੁੱਲ ਕਿਉਂ? ਨਾਲੇ ਕਰਦਾ ਹੈ, ਨਾਲੇ ਕਰਵਾਉਂਦਾ ਹੈ ਮਾੜੇ ਕਰਮ, ਤੇ ਨਾਲੇ ਮੁਕਰਦਾ ਹੈ। ਸਤਿਗੁਰ ਕਹਿੰਦੇ ਕਰ ਵੀ ਰਿਹਾ ਹੈ, ਕਰਵਾ ਵੀ ਰਿਹਾ ਹੈ ਔਰ ਮੁਕਰਦਾ ਵੀ ਹੈ। ਭੁਲੇਖੇ 'ਚ ਨਾ ਰਹਿ ਜਾਈਂ, ਜੇ ਤੇਰਾ ਨੈਟਵਰਕ ਪੂਰੀ ਦੁਨੀਆ ਤੇ ਕੰਮ ਕਰਦਾ ਹੈ ਨਾ, ਉਹਦਾ ਤਿੰਨਾਂ ਲੋਕਾਂ 'ਚ ਕੰਮ ਕਰਦਾ ਹੈ। ਜਿੰਨੇ ਤੈਨੂੰ ਇਹ ਦਿਮਾਗ ਦਿੱਤਾ, ਤੂੰ ਕਹਿੰਦਾ ਮੈਂ ਆਪਣੇ ਰੇਂਜ ਦੇ ਜ਼ਰੀਏ ਕਿਤੇ ਵੀ ਬੰਦਾ ਫੜ ਸਕਦਾ ਕਿੱਥੇ, ਤਾਂ ਉਹ ਵੀ ਘਟ ਘਟ ਕੇ ਅੰਤਰ ਕੀ ਭਲੇ ਬੁਰੇ ਕੀ, ਤੂੰ ਸੱਤ ਪਤਾਲ ਪਾੜ ਕੇ ਥੱਲੇ ਵੜ ਚਾ ਉੱਪਰ ਜਾ। ਕਰਹਿ ਕਰਾਵਹਿ ਮੂਕਰ ਪਾਵਹਿ ਪੇਖਤ ਸੁਨਤ, ਉਹ ਸੁਣਦਾ ਹੈ, ਉਹ ਵੇਖਦਾ ਹੈ ਤੂੰ ਕੀ ਕਰ ਰਿਹਾ, ਕੀ ਸੋਚ ਰਿਹਾ ਹੈ। ਅਸੀਂ ਦੁਨੀਆ ਨੂੰ ਧੋਖਾ ਦੇ ਸਕਦੇ ਹਾਂ, ਗੁਰੂ ਗ੍ਰੰਥ ਸਾਹਿਬ ਜੀ ਦੀ ਤਾਬਿਆ ਬਹਿ ਕੇ ਗੁਰੂ ਨੂੰ ਧੋਖਾ ਦੇ ਸਕਦੇ ਹਾਂ, ਪਰ ਗੁਰੂ ਕਹਿੰਦਾ ਫਿਕਰ ਨਾ ਕਰ, ਤੇਰਾ ਸਾਰਾ ਕੁਝ ਵੇਖ ਰਿਹਾ, ਤੂੰ ਮੈਨੂੰ ਨਹੀਂ ਵੇਖ ਰਿਹਾ, ਮੈਂ ਤੈਨੂੰ ਵੇਖ ਰਿਹਾ। ਔਰ ਤੂੰ ਕਰ ਕੀ ਰਿਹਾ? ਕਾਚ ਬਿਹਾਜਨ ਕੰਚਨ ਛੱਡ, ਸੋਨੇ ਦੇ ਗੁਣ ਛੱਡ ਕੇ ਕੱਚ ਦਾ ਵਪਾਰੀ ਬਣਿਆ ਹੋਇਆ, ਔਰ ਵੈਰੀਆਂ ਨਾਲ ਮਿੱਤਰਤਾ ਪਾਈ ਹੋਈ, ਸੱਜਣਾ ਦੇ ਨਾਲ ਦੁਸ਼ਮਣੀ ਕਮਾਉਣਾ ਪਿਆ। ਵੈਰੀ ਸੰਗ ਮੀਤ ਸਾਜਨ ਤਿਆਗ ਕਰੇ, ਇਹ ਤੇਰੀ ਬੜੀ ਵੱਡੀ ਭੁੱਲ ਕਰ ਰਿਹਾ ਤੂੰ, ਔਰ ਇਹ ਸੱਚਾਈ ਹੈ। ਚਾਰ ਗੱਲਾਂ ਨੇ ਜੋ ਵਿਦਵਾਨ ਕਹਿੰਦੇ ਨੇ, ਜ਼ਿੰਦਗੀ ਦੀਆਂ ਜਿੱਥੋਂ ਬੰਦੇ ਦੀ ਪਛਾਣ ਹੁੰਦੀ ਹੈ, ਉਹਦੇ ਬੋਲਣ ਤੋਂ, ਉਹਦੇ ਚੱਲਣ ਤੋਂ, ਉਹਦੇ ਖਾਣ ਤੋਂ, ਉਹਦੇ ਪਹਿਨਣ ਤੋਂ। ਤੇ ਜੇ ਚਾਰਾਂ ਨੂੰ ਵੇਖ ਲਿਆ ਜਾਏ ਤੇ ਅੱਜ ਸਾਡਾ ਖਾਣਾ ਕੀ ਹੈ? ਕੋਈ ਸੰਜਮ ਨਹੀਂ, ਭੱਖ ਅਭੱਖ ਸਭ ਖਾਏ ਭੂਲ ਪਰੇ। ਪਸ਼ੂ ਵੀ ਬੂਟੀ ਸੁੰਘ ਕੇ ਖਾਂਦਾ ਵੀ ਮੇਰੇ ਖਾਣ ਯੋਗ ਹੈ ਕਿ ਨਹੀਂ, ਇਹ ਤੇ ਪਸ਼ੂ ਤੋਂ ਵੀ ਅੱਗੇ ਨਿਕਲ ਗਿਆ। ਖਾਣ ਦਾ ਵੀ ਕੋਈ ਹੁਣ ਇਹਦਾ ਹੱਜ ਨਹੀਂ ਰਿਹਾ। ਜੇ ਕਿਤੇ ਪਹਿਨਣ ਦਾ ਵੇਖਿਆ ਜਾਏ, ਅੱਜ ਕਹਿੰਦਾ ਜੀ ਮਾਡਰਨ ਤਾਈ, ਕਦੇ ਪੁੱਠੇ ਕੱਪੜੇ, ਕਦੇ ਸਿੱਧੇ ਕੱਪੜੇ, ਕਦੇ ਨੰਗਾ ਹੀ ਤੁਰਿਆ ਫਿਰਦਾ, ਮਾਡਰਨ ਤਾਈ। ਇਹਦੇ ਪਹਿਨਣ ਦਾ ਵੀ ਹੁਣ ਢੰਗ ਤਰੀਕਾ ਦੇਖੋਗੇ ਤਾਂ ਸਿਆਣੇ ਬੰਦੇ ਕਹਿਣਗੇ ਪਾਗਲ ਹੈ, ਡਾਕਟਰ ਤੋਂ ਜਾਣ ਦੀ ਲੋੜ ਨਹੀਂ। ਇਹਦੇ ਬੋਲਣ ਦਾ ਦੇਖੋ, ਮੂੰਹ ਤਾਂ ਤੇ ਮੇਰੀ ਤਰ੍ਹਾਂ ਬਰੇ ਸੀਤਲ ਦਾਸ ਵਰਗੇ ਬੋਲ ਆਖਦਾ, ਅੰਦਰ ਭਾਂਬੜ ਬਲਦਾ ਪਿਆ ਈਰਖਾ ਦਾ ਭੁਲੇਖਾ। ਬੋਲ ਬਾਣੀ ਵੀ ਅਜਿਹੀ ਹੈ, ਬਹੁਤਾ ਬੋਲਣ ਝੱਖਣ ਹੋਏ, ਬੋਲਦੇ ਰਹੇ ਦਿਨੇ ਰਾਤ, ਪਰ ਕਿਸੇ ਕੰਮ ਲਈ ਨਹੀਂ, ਫਜ਼ੂਲ। ਪਾਗਲ ਵੀ ਬੋਲਦਾ ਹੈ, ਪਾਗਲ ਵੀ ਖਾਂਦਾ ਹੈ, ਪਾਗਲ ਵੀ ਪਹਿਨਦਾ ਹੈ, ਮਨਾ ਤੂੰ ਵੀ ਅਜਿਹਾ ਹੀ ਕਰੀ ਜਾਂਦਾ। ਔਰ ਪਾਗਲ ਚੱਲ ਰਿਹਾ ਹੈ ਸੜਕ ਤੇ, ਮੰਜ਼ਿਲ ਕੋਈ ਨਹੀਂ, ਚੱਲ ਤੇ ਆਪਾਂ ਵੀ ਰਹੇ ਹਾਂ, ਮੰਜ਼ਿਲ ਕੀ ਹੈ ਸਾਡੀ? ਘਰ ਬਣਾਉਣਾ ਹੈ, ਵੱਡੀ ਗੱਡੀ ਲੈਣੀ ਹੈ, ਬੱਚੇ ਜੰਮਣੇ ਨੇ, ਇਦੋਂ ਅੱਗੇ ਕਿਹੜੀ ਮੰਜ਼ਿਲ ਹੈ ਤੇਰੀ? ਇਹ ਮੰਜ਼ਿਲ ਨਹੀਂ, ਇਹ ਤਾਂ ਪਸ਼ੂ ਬਿਰਤੀ ਬਣ ਗਈ। ਖਾਣਾ ਪੀਣਾ ਹੱਸਣਾ ਸੌਣਾ ਵਿਸਰ ਗਿਆ ਹੈ, ਮਰਨਾ ਕਰਤੂਤ ਪਸ਼ੂ ਕੀ ਮਾਨਸ ਜਾਤ। ਇੰਨੇ ਕੰਮ ਪਸ਼ੂ ਵੀ ਕਰ ਰਿਹਾ, ਚੱਲ ਰਿਹਾ ਹੈ, ਮੰਜ਼ਿਲ ਕੋਈ ਨਹੀਂ। ਜੇ ਪੱਖ ਵੇਖੇ ਜਾਣ, ਜੇ ਧਾਰਮਿਕ ਪੱਖ ਨੂੰ ਵੇਖੋ ਤਾਂ ਉਹ ਵੀ ਚਾਰ ਹੀ ਨੇ। ਤੋਰਿਆ ਸੀ ਸਤਿਗੁਰ ਨੇ ਇੱਕਾ ਬਾਣੀ, ਇੱਕ ਗੁਰ ਇੱਕੋ ਸ਼ਬਦ ਵਿਚਾਰ, ਗਿਆਨ ਗੁਰੂ ਆਤਮ ਉਪਦੇਸੋ, ਨਾਮ ਵਿਭੂਤ ਲਗਾਓ। ਰਾਮਕਲੀ ਪਾਤਸ਼ਾਹੀ ਦਸਵੀਂ ਬਾਣੀ ਗੁਰੂ ਗੁਰੂ ਹੈ ਸਭ ਸਿੱਖਨ ਕੋ, ਜਾਗਤ ਜੋਤ ਜਪੈ ਨਿਸਬਾਸੁਰ ਏਕ ਬਿਨਾ। ਜੇ ਧਾਰਮਿਕ ਪੱਖ ਵੇਖੋ ਤਾਂ ਸਾਡਾ ਕੀ ਹੈ? ਸਭ ਤੋਂ ਵੱਧ ਡੰਭ ਪਖੰਡ ਦੇ ਮਗਰ ਅਸੀਂ ਲੱਗੇ ਹੋਏ ਹਾਂ। ਜਿੰਨੇ ਕਰਮ ਕਾਂਡ ਨੇ ਸਾਡੇ ਵਿੱਚ ਨੇ, ਕੜਿਆਂ ਦੀ ਥਾਂ ਮੌਲੀਆਂ ਨੇ ਲੈ ਲਈ, ਬਾਣੀ ਦੀ ਥਾਂ ਧਾਗੇ ਤਵੀਤਾਂ ਨੇ ਲੈ ਲਈ, ਨਿਤਨੇਮ ਦੀ ਥਾਂ ਕੁਝ ਹੋਰ ਹੀ ਕੁਝ ਚੱਲ ਪਿਆ। ਧਾਰਮਿਕ ਪੱਖ ਐਸੇ ਕਾਹੇ ਭੂਲ ਪਰੇ। ਜੇ ਨੀਤੀ ਦੇ ਪੱਖ ਤੋਂ ਵੇਖੋ, ਸਾਡੀ ਨੀਤੀ ਕੀ ਹੈ? ਨੀਤੀ ਹੁੰਦੀ ਹੈ ਕਿ ਮੈਂ ਆਪਣੀ ਬਜ਼ੁਰਗਾਂ ਨੂੰ ਕਿਵੇਂ ਸੰਭਾਲਣਾ ਹੈ ਤੇ ਆਉਣ ਵਾਲੀ ਨਸਲ ਦਾ ਭਵਿੱਖ ਕਿਵੇਂ ਵੇਖਣਾ ਹੈ। ਪਰ ਸਾਡੀ ਨੀਤੀ ਕੀ? ਨੀਤੀ ਵੀ ਕੋਈ ਨਹੀਂ।
ਆਟਾ ਦਾਲ ਸਕੀਮਾਂ ਤੇ ਵਿਕੀ ਹੋਈ ਹੈ ਨੀਤੀ, ਫਰੀ ਦੀ ਯਾਤਰਾ ਤੇ ਸ਼ਰਾਬ ਦੀਆਂ ਬੋਤਲਾਂ ਤੇ। ਜੇ ਸਮਾਜਿਕ ਪੱਖ ਵੇਖੋ, ਭੂਲ ਪਰੇ। ਗੁਰੂ ਕਹਿ ਰਿਹਾ ਹੈ, ਕੁਦਰਤ ਕੇ ਬੰਦੇ ਮਾਨਸ ਕੀ ਜਾਤ ਸਭੈ। ਅੰਦਰ ਤਾਂ ਜਾਤ ਦਾ ਖੰਡਨ ਹੋ ਰਿਹਾ ਹੈ, ਪਰ ਬਾਹਰ ਗੁਰਦੁਆਰੇ ਜਾਤ ਦੇ ਨਾਂ ਤੇ ਖੜਾ ਕੀਤਾ ਹੋਇਆ। ਅੰਦਰ ਤਾਂ ਕਿਹਾ ਜਾ ਰਿਹਾ ਹੈ, ਜਾਤ ਕਾ ਗਰਬ ਨਾ ਕਰ ਮੂਰਖ ਗਵਾਰਾ। ਅੰਦਰ ਤਾਂ ਪੜ੍ਹਿਆ ਜਾ ਰਿਹਾ, ਪਰ ਅਪਣਾਇਆ ਕੁਝ ਹੋ ਰਿਹਾ। ਚੌਥੀ ਗੱਲ ਮੁਰਦਾਰ, ਤੇ ਮੁਰਦਾਰ ਨੂੰ ਅਸੀਂ ਜ਼ਿੰਦਗੀ ਬਣਾਇਆ ਹੋਇਆ, ਨਾਂ ਦਿੱਤੇ ਹੋਏ ਨੇ ਅੱਡ ਅੱਡ। ਕਿਸੇ ਨੇ ਝਟਕਾ ਕਹਿਤਾ, ਕਿਸੇ ਨੇ ਪੁੱਠਾ ਕਹਿਤਾ, ਕਿਸੇ ਨੇ ਹਲਾਲ ਹੈ ਮੁਰਦਾਰ। ਢੰਗ ਰੱਖੇ ਹੋਏ ਨੇ, ਭੂਲ ਪਰੇ। ਕੁਰਹਿਤਾਂ ਨੂੰ ਦੇਖੋ ਤਾਂ ਉਹ ਵੀ ਚਾਰ ਇਹੀ ਨੇ, ਪਰ ਅਸੀਂ ਰਹਿਤ ਨੂੰ ਕਿੰਨਾ ਕੁ ਅਪਣਾ ਲਿਆ, ਭੂਲ ਪਰੇ। ਰਹਿਤ ਤਾਂ ਸਾਨੂੰ ਚੰਗੀ ਨਹੀਂ ਲੱਗਦੀ, ਲਾ ਸਿੱਖੀ ਕੱਟੜਤਾ ਹੀ ਹੈ ਜੀ, ਇਹ ਕੌਣ ਕਰੂ? ਸਿੱਖ ਲਾ ਨੂੰ ਸਿੱਖ ਕੱਟੜਤਾ ਹੀ ਕਹਿ ਰਿਹਾ, ਪਰ ਇਹ ਸਿੱਖ ਨਹੀਂ ਹੋ ਸਕਦਾ। ਮੈਨੂੰ ਖਿਮਾ ਕਰਿਆ ਜੇ ਮੈਂ ਸ਼ਬਦ ਵਰਤ ਰਿਹਾ, ਕਿਉਂਕਿ ਸਿੱਖ ਐਵੇਂ ਕਰਦਾ ਨਹੀਂ। ਸਿੱਖ ਤਾਂ ਜੋ ਗੁਰ ਕਹੈ ਉਹਦੀ ਯਾਤਰਾ ਹੋਵੇ। ਸਾਬਤ ਸੂਰਤ ਦਸਤਾਰ ਸਿਰਾ ਨਹੀਂ ਚੰਗਾ ਲੱਗ ਰਿਹਾ, ਹੋਰ ਹੀ ਕੁਝ ਚੰਗਾ ਲੱਗਦਾ। ਗੁਰ ਸਤਿਗੁਰ ਕਾ ਜੋ ਸਿੱਖ ਅਖਾਏ ਸੋ ਭਲਕੇ ਉਠ ਹਰ। ਨਿਤਨੇਮ ਸਾਡੇ ਕਿੰਨਿਆਂ ਕੁ ਦਾ ਹੈ? ਹਰ ਬੰਦਾ ਡਿਬੇਟ ਕਰਨ ਨੂੰ ਤਕੜਾ ਹੈ, ਚਰਚਾ ਜਿੰਨੀ ਮਰਜ਼ੀ ਸਿਰ ਫਸਾਈ ਚੱਲੋ 8-8 ਘੰਟੇ, ਪਰ ਪੁੱਛੋ ਵੀ ਜਪਜੀ ਸਾਹਿਬ ਤੈਨੂੰ ਜ਼ਬਾਨੀ ਕੰਠ ਹੈ? ਇਹ ਤੇ ਵੇਖ ਕੇ ਵੀ ਨਹੀਂ ਪੜ੍ਹ ਸਕਦਾ। ਤੇ ਕਦੇ ਸਾਡੇ ਬਜ਼ੁਰਗ ਸੁਖਮਨੀ ਸਾਹਿਬ ਵਰਗੀਆਂ ਬਾਣੀਆਂ ਜ਼ਬਾਨੀ ਪੜ੍ਹਦੇ ਸਨ। ਦੱਖਣੀ ਓੰਕਾਰ, 52 ਅੱਖਰੀ, ਸਿੱਧ ਗੋਸ਼ਟ, ਆਸਾ ਕੀ ਵਾਰ, ਆਹ ਬਾਣੀਆਂ ਜ਼ਬਾਨੀ ਕੰਠ ਸੰਸਕ੍ਰਿਤ। ਸ਼ਲੋਕ ਮਹੱਲਾ ਨਾਵਾਂ ਜ਼ਬਾਨੀ ਯਾਦ ਕੀਤਾ, ਗੁਣਵੰਤੀ, ਕੁਚੱਜੀ, ਸੁਚੱਜੀ, ਆ ਸਾਰੇ ਜ਼ਬਾਨੀ ਉਹਨਾਂ ਦਾ ਨਿਤਨੇਮ ਸੀ। ਸੱਦ ਬਾਣੀਆਂ ਨਿਤਨੇਮ ਦੀਆਂ। ਸਾਡੇ ਕੋ ਕੀ ਹੈ? ਸਾਬਤ ਸੂਰਤ ਵੀ ਗਈ, ਐਸੇ ਕਾਹੇ ਭੂਲ ਪਰੇ। ਤੇ ਜੇ ਅੰਮ੍ਰਿਤ ਵੇਲੇ ਦੀ ਗੱਲ ਕਰਾਂ ਤੇ ਮੈਨੂੰ ਲੱਗਦਾ ਮੈਂ ਵੀ ਤੁਹਾਡੇ ਵਿੱਚ ਹੀ ਹਾਂ, ਸੌਂਦੇ ਹੀ ਅੰਮ੍ਰਿਤ ਵੇਲੇ, ਉੱਠਦੇ 12 ਵਜੇ। ਜੇ ਕਿਤੇ ਨਸ਼ਿਆਂ ਦੀ ਗੱਲ ਕਰੋ, ਦੂਜੀ ਗੱਲ ਆ ਜਾਂਦੀ, ਨਸ਼ਾ ਨਹੀਂ ਕਰਨਾ। ਤੇ ਉਹ ਸ਼ਰਾਬ ਪੀਣ ਵਾਲਾ ਨੂੰ ਪੰਜ ਰਤਨੀ ਆਖੀ ਜਾਂਦਾ, ਭੂਲ ਪਰੇ, ਤੇ ਭੰਗ ਪੀਣ ਵਾਲਾ ਸੁੱਖ ਨਿਧਾਨ ਆਖੀ ਜਾਂਦਾ। ਜੇ ਪਰਗਮਨੀ ਦੀ ਗੱਲ ਕਰੋ, ਉੱਥੇ ਵੀ ਢੰਗ ਤਰੀਕੇ ਰੱਖੇ ਹੋਏ।
ਚਾਰ ਗੱਲਾਂ ਸੀ, ਚੌਥੀ ਮੁਰਦਾਰ ਦੀ ਆ ਗਈ, ਉੱਥੇ ਵੀ ਭੂਲ ਪਰੇ। ਸੰਗਤ ਜੀ ਆਓ ਅਰਦਾਸ ਕਰੀਏ। ਹੇ ਅਗਲਾ ਬਚਨ ਸੀ ਧੰਨ ਗੁਰੂ ਅਮਰਦਾਸ ਮਹਾਰਾਜ ਜੀ ਦਾ, ਮੇਰੇ ਪਿਆਰੇ ਮਨ ਤੂੰ ਸਤਿਗੁਰੂ ਦਾ ਉਪਦੇਸ਼ ਸੁਣ, ਅਖੀਰੀ ਤੇਰੇ ਨਾਲ ਉਹਨੇ ਨਿਭਣਾ, ਆ ਤਾਂ ਸਾਰੇ ਛੱਡ ਜਾਣੇ। ਸੱਜਣ ਕੌਣ ਸੀ? ਨਾਮ, ਪਰਮਾਤਮਾ। ਅਸੀਂ ਵਿਸਾਰ ਦਿੱਤਾ। ਤੇ ਅਕਿਰਤ ਘੰਟਾ ਮਨੁੱਖ ਦੀ ਸ਼ੁਰੂ ਹੁੰਦੀ ਸਭ ਤੋਂ ਪਹਿਲਾਂ ਆਪਣੀ ਮਾਂ ਨੂੰ ਤਿਆਗਦਾ ਹੈ, ਪਿਓ ਨੂੰ ਤਿਆਗਦਾ ਹੈ, ਫਰੈਂਡਸ਼ਿਪ ਦੂਜਿਆਂ ਨਾਲ ਕਰਦਾ ਹੈ। ਫਰੈਂਡਸ਼ਿਪ ਦੀ ਖਾਤਰ ਮਾਂ ਪਿਓ ਦੀ ਬਲੀ ਦਿੱਤੀ ਜਾਂਦੀ ਹੈ। ਚਾਹੀਦਾ ਸੀ ਮਿੱਤਰਤਾ ਭਾਵੇਂ ਰਹਿ ਜਾਏ, ਮਾਂ ਪਿਓ ਬਲੀ ਨਾ ਦਿੱਤੇ ਜਾਣ। ਬੈਰੀ ਸੰਗ ਹਿੱਤ ਸਾਜਨ ਤਿਆਗ ਕਰੇ। ਅੱਜ ਦੀ ਨੌਜਵਾਨੀ ਮਾਪਿਆਂ ਨੂੰ ਰੋਲਦੀ ਪਈ ਹੈ, ਮੇਰਾ ਮਿੱਤਰ ਨਾ ਨਾਰਾਜ਼ ਹੋ ਜਾਏ, ਜਿੰਨਾ ਜੰਮਿਆ ਸੀ ਉਹ ਭਾਵੇਂ ਰੁਲ ਜਾਣ। ਇਹ ਕਾਹਦੀ ਮਿੱਤਰਤਾ? 100 ਮਿੱਤਰ ਮਾਂ ਤੇ ਪਿਓ ਤੋਂ ਕੁਰਬਾਨ ਕੀਤੇ ਜਾ ਸਕਦੇ ਨੇ, ਪਰ ਮਿੱਤਰਾਂ ਤੋਂ ਮਾਂ ਪਿਓ ਨਹੀਂ ਕੁਰਬਾਨ ਕੀਤੇ ਜਾ ਸਕਦੇ। ਭੂਲ ਪਰੇ। ਜੇ ਗੁਰੂ ਵੱਲ ਵੇਖਿਆ ਜਾਏ ਤਾਂ ਅੱਜ ਗੁਰੂ ਵੀ ਚੰਗਾ ਨਹੀਂ ਲੱਗ ਰਿਹਾ। ਗੁਰਦੁਆਰੇ ਆਉਣਾ ਮਜਬੂਰੀ ਬਣੀ ਹੋਈ ਹੈ, ਸ਼ੌਂਕ ਥੋੜ੍ਹਾ। ਕੋਈ ਦੁੱਖਾਂ ਦਾ ਮਾਰਿਆ ਹੈ, ਕੋਈ ਕਿਸੇ ਕਿਸਮ ਦਾ ਕੋਈ ਚਿੰਤਾ ਚ ਘਿਰਿਆ ਹੋਇਆ। ਜਿਹਨੂੰ ਕੋਈ ਦੁੱਖ ਨਾ ਹੋਵੇ, ਚਿੰਤਾ ਦਾ ਡਰ ਨਹੀਂ, ਖਿਮਾ ਕਰ ਦਿਆ ਜੇ, ਇੱਥੇ ਵੀ ਨਾ ਵੜੇ, ਲੋੜ ਹੀ ਨਹੀਂ। ਇਸੇ ਲਈ ਸਾਹਿਬ ਜੀ ਕਹਿੰਦੇ ਨੇ ਦੁੱਖ ਦਾਰੂ ਸੁਖ ਰੋਗ ਭਇਆ, ਕਿਉਂਕਿ ਸੁੱਖਾਂ ਨੇ ਦੁੱਖਾਂ ਦਾ ਡਰ ਪੈਦਾ ਕਰ ਦਿੱਤਾ ਹੈ, ਤਾਂ ਹੀ ਆਉਂਦੇ। ਅਮੀਰੀ ਨੇ ਗਰੀਬੀ ਦਾ ਡਰ ਪੈਦਾ ਕਰ ਦਿੱਤਾ ਹੈ, ਜਨਮ ਨੇ ਮਰਨ ਦਾ ਡਰ ਪੈਦਾ ਕਰ ਦਿੱਤਾ ਹੈ, ਜਵਾਨੀ ਨੇ ਬੁਢੇਪੇ ਦੀਆਂ ਚਿੰਤਾਵਾਂ ਦਾ ਡਰ ਪੈਦਾ ਕਰ ਦਿੱਤਾ ਹੈ, ਇਸ ਕਰਕੇ ਆ ਰਿਹਾ ਹੈ। ਜੇ ਵੀ ਨਾ ਹੋਵੇ ਤਾਂ ਲੋੜ ਨਹੀਂ। ਸਾਹਿਬ ਜੀ ਕਹਿੰਦੇ ਨੇ ਸਾਰਾ ਕੁਝ ਨਾਲ ਨਿਭਣ ਵਾਲਾ ਨਹੀਂ, ਅਖੀਰੀ ਤੇਰੇ ਨਾਲ ਉਸ ਨੇ ਹੀ ਨਿਭਣਾ ਹੈ ਜਿਹਨੇ ਪਿੱਛੇ ਵੀ ਰੱਖਿਆ ਸੀ, ਮਾਤ ਗਰਭ ਮੈਂ ਆਪਨ ਸਿਮਰਨ ਦੇ ਤੈ ਤੁਮ ਰੱਖਣ ਹਾਰੇ, ਉਹੀ ਰਾਖਾ ਹੈ। ਉਦੋਂ ਬਾਅਦ ਤੀਸਰਾ ਬਚਨ ਮਹਾਰਾਜ ਜੀ ਦਾ, ਇੱਕੋ ਨਾਮ ਧਿਆਏ ਮਨ ਮੇਰੇ, ਇਹਦੇ ਤੋਂ ਬਿਨਾਂ ਤੂੰ ਛੁੱਟਣਾ ਨਹੀਂ। ਅਵਰ ਕਾਜ ਤੇਰੇ ਕੀਤੇ ਨਾ ਕਾਮ, ਮਿਲ ਸਾਧ ਸੰਗਤ ਭਜ ਪ੍ਰਾਣੀ, ਏਕੋ ਨਾਮ ਧਿਆਓ, ਭਜ ਮਨ ਮੇਰੇ, ਏਕੋ ਨਾਮ, ਏਕੋ ਜਪ ਏਕੋ ਸਾਲਾਹੇ, ਏਕ ਸਿਮਰ ਏਕੋ ਮਨ ਆਹੇ, ਜਪੋ ਤਾਂ ਏਕੋ ਨਾਮਾ ਅਵਰ ਨਿਰਾਫਲ। ਇੱਥੇ ਤੇਰਾ ਛੁਟਕਾਰਾ ਹੋਣਾ, ਕਿਉਂਕਿ ਜਹ ਮਾਤ ਪਿਤਾ ਸੁਤ ਮੀਤ ਨਾ ਭਾਈ ਮਨ ਊਹਾ ਨਾਮ ਤੇਰੇ ਸੰਗ ਤੇਰੇ ਕੇਵਲ ਨਾਮ ਨੇ ਨਿਭਣਾ। ਨਿਰਮਲਤਾ ਹੀ ਨਾਮ ਤੋਂ ਮਿਲਣੀ। ਪਰ ਕੀਤਾ ਕੀ ਜਾਵੇ? ਆ ਜਿਹੜਾ ਸਾਡਾ ਗੁਰਦੁਆਰਾ ਹੈ ਨਾ, ਇਹ ਨਾਮ ਦਾ ਇੱਕ ਕੇਂਦਰ ਹੈ, ਗਿਆਨ ਦਾ ਕੇਂਦਰ ਹੈ। ਪਰ ਮੈਨੂੰ ਖਿਮਾ ਕਰ ਦਿਆ ਜੇ, ਹੋ ਸਕਦਾ ਮੇਰੇ ਬਚਨ ਬੋਲ ਤੁਹਾਨੂੰ ਚੰਗੇ ਨਾ ਲੱਗਣ। ਅੱਜ ਬਹੁ ਗਿਣਤੀ ਮੈਂ ਸਾਰੇ ਨਹੀਂ ਕਹਿੰਦਾ, ਗੁਰੂ ਘਰ ਸਾਡੇ ਜਿੱਥੇ ਨਾਮ ਦਾ ਖਜ਼ਾਨਾ ਸੀ, ਅੱਜ ਕਿਤੇ ਨਾ ਕਿਤੇ ਵਪਾਰ ਬਣ ਗਿਆ।
ਵਪਾਰ ਹੋ ਗਿਆ। ਔਰ ਵਪਾਰ ਵੀ ਇੱਥੋਂ ਤੱਕ, ਜੇ ਕਿਤੇ ਪ੍ਰਬੰਧਕੀ ਢਾਂਚੇ ਨੂੰ ਦੇਖੋ, ਉਹ ਕਹਿੰਦੇ ਪ੍ਰੋਗਰਾਮ ਵਧੀਆ ਕਿਹੜਾ ਹੈ? ਜਿੱਥੇ ਗੋਲਕ ਵੱਧ ਨਿਕਲਦੀ। ਤੇ ਮੇਰੇ ਵਰਗੇ ਨੂੰ ਪੁੱਛੋ ਪ੍ਰੋਗਰਾਮ ਕਿਹੜਾ ਵਧੀਆ ਹੈ? ਜਿਹਦਾ ਲਿਫਾਫਾ ਭਾਰਾ। ਤੇ ਸੰਗਤ ਵਿੱਚ ਅੱਜ ਇਹ ਪ੍ਰਚਲਿਤ ਹੈ ਵੀ ਉੱਥੇ ਲੰਗਰ ਬਹੁਤ ਸੋਹਣਾ ਸੀ ਤਾਂ ਵਧੀਆ। ਤੇ ਗਿਆਨੀ ਪਿੰਦਰਪਾਲ ਸਿੰਘ ਜੀ ਹੋਣੀ ਅਕਸਰ ਹੀ ਕਿਤੇ ਨਾ ਕਿਤੇ ਬੋਲ ਸਾਂਝੇ ਕਰਦੇ ਨੇ, ਕਹਿੰਦੇ ਇੱਕ ਕਹਿੰਦਾ ਲਿਫਾਫੇ 'ਚ ਕੀ ਪਾਇਆ, ਉੱਥੇ ਫਸਿਆ ਹੋਇਆ। ਠੀਕ ਹੈ, ਲੋੜ ਹੈ, ਪਰ ਇਹਦਾ ਮਕਸਦ ਹੀ ਵੀ ਨਹੀਂ ਵੀ ਇੱਥੇ ਡੁੱਬ ਜਾਓ। ਦੂਜਾ ਕਹਿੰਦਾ ਕਿ ਗੋਲਕ 'ਚ ਕੀ ਆਇਆ, ਤੇ ਤੀਜਾ ਕਹਿੰਦਾ ਲੰਗਰ 'ਚ ਕੀ ਬਣਾਇਆ, ਫੇਰ ਆਵਾਂਗਾ ਗੁਰਦੁਆਰੇ। ਇਸ ਸਾਡੀ ਖੁਦਗਰਜੀ ਨੇ ਸਾਡਾ ਢਾਂਚਾ ਵਿਗਾੜ ਦਿੱਤਾ। ਅੱਗੇ ਅਸੀਂ ਗੁਰੂ ਘਰ ਦਾ ਪ੍ਰਬੰਧ ਚੁਣਦੇ ਸਾਂ ਤੇ ਸਾਰੀ ਰਾਤ ਮਹਾਰਾਜ ਸੁੱਤੇ ਨਹੀਂ। ਇਤਿਹਾਸ ਕਹਿੰਦਾ ਧੰਨ ਗੁਰੂ ਅਰਜਨ ਦੇਵ ਜੀ, ਜਿਹਨੂੰ ਸਵੇਰੇ ਮੈਂ ਪ੍ਰਬੰਧ ਦੇਣਾ ਹੈ ਹਰਮੰਦਰ ਦਾ, ਉਹ ਕਿਸ ਤਰ੍ਹਾਂ ਦਾ ਹੋਵੇ? ਸਾਰੀ ਰਾਤ ਜਾਗੇ। ਬੜੀ ਵੱਡੀ ਇੱਕ ਸਿਰਦਰਦੀ ਸੀ, ਇਹ ਜ਼ਿੰਮੇਵਾਰੀ ਵਾਲਾ ਕੰਮ ਹੈ। ਮਹਾਰਾਜ ਜੀ ਦੀ ਨਜ਼ਰ ਕਿੱਥੇ ਗਈ? ਕਹਿੰਦੇ ਜਿਹਨੂੰ ਚੌਰ ਸਾਹਿਬ ਦੇਣਾ ਹੈ ਨਾ, ਉਹ ਬਾਬਾ ਬੁੱਢਾ ਸਾਹਿਬ ਜੀ ਹੀ ਫੜ ਸਕਦੇ ਨੇ, ਜਿਹਨੂੰ ਪ੍ਰਬੰਧ ਦੇਣਾ। ਉਹਦੇ ਅੰਦਰ ਗੁਰੂ ਨਾਨਕ ਜੀ ਵਾਲਾ ਵਿਸ਼ਾਲ ਹਿਰਦਾ, ਗੁਰੂ ਅੰਗਦ ਦੇਵ ਜੀ ਵਾਲੀ ਸਿੱਖੀ, ਗੁਰੂ ਅਮਰਦਾਸ ਜੀ ਵਾਲਾ ਸੇਵਕ ਪੁਣਾ, ਗੁਰੂ ਰਾਮਦਾਸ ਜੀ ਵਾਲਾ ਸੰਤੋਖੀ ਦਾਨੀ ਸੁਭਾਅ, ਗੁਰੂ ਅਰਜਨ ਦੇਵ ਜੀ ਵਾਲਾ ਸਬਰ, ਆਹ ਚੌਰ ਸਾਹਿਬ ਦੀ ਸੇਵਾ ਨੂੰ ਦੇ ਦਿਓ, ਪ੍ਰਬੰਧਕ ਬਣਾ ਦਿਓ। ਔਰ ਸੱਚ ਜਾਣਿਓ, ਜਦੋਂ ਸਾਡੇ ਐਸੇ ਮਹਾਨ ਚੋਣਕਾਰ ਸਨ ਤਾਂ ਫਿਰ ਉਹਨਾਂ ਧਾਰਮਿਕ ਸ਼ਖਸੀਅਤਾਂ ਦੇ ਦਰਸ਼ਨ ਕਰਨ ਵਾਲੇ ਵੀ ਮਹਾਨ ਹੁੰਦੇ ਸਨ। ਪਰ ਅੱਜ ਹਾਲਾਤ ਐਸੇ ਬਣ ਗਏ ਕਿ ਸਾਡੀ ਚੋਣ ਵੀ ਖੁਦਗਰਜੀ ਤੇ ਖੜ ਗਈ ਕਿ ਮੈਂ ਗੁਰੂ ਘਰ ਦਾ ਜਿਹੜਾ ਬੰਦਾ ਚੁਣਨਾ ਏ ਉਹ ਕੌਮ ਨੂੰ ਕੀ ਦਊ, ਇਹਦਾ ਤੇ ਮੈਨੂੰ ਪਤਾ ਨਹੀਂ, ਉਹ ਮੇਰੇ ਲਈ ਕੀ ਕਰੂ। ਪ੍ਰਚਾਰ ਮੈਂ ਕਰ ਰਿਹਾ, ਮੈਨੂੰ ਕੀ ਮਿਲੂ ਪ੍ਰਚਾਰ ਕਰਕੇ, ਮੈਂ ਵੀ ਇੱਥੇ ਫਸਿਆ, ਕੌਮ ਨੂੰ ਕੀ ਮਿਲਣਾ, ਇਹ ਸੋਚ ਮੇਰੀ ਵੀ ਨਹੀਂ। ਤੇ ਜਿਹੜੀ ਸਾਡੀ ਸੇਵਾ ਸੀ ਅੱਜ ਪ੍ਰਬੰਧ, ਖਿਮਾ ਕਰ ਦਿਆ ਜੇ, ਇੱਕ ਚੌਧਰਪੁਣਾ ਬਣ ਕੇ ਰਹਿ ਗਿਆ। ਬਹੁ ਗਿਣਤੀ ਗੁਰੂ ਘਰਾਂ 'ਚ ਜਾ ਕੇ ਦੇਖ ਲਓ, ਚੌਧਰੀ ਤਾਂ ਮੇਰੇ ਵਰਗੇ ਸਾਰੇ ਨੇ, ਪਰ ਬੇਅਮਰਤੀਏ ਨੇ, ਅੰਮ੍ਰਿਤ ਛਕਣ ਨੂੰ ਰਾਜੀ ਨਹੀਂ। ਬਹੁ ਗਿਣਤੀ ਕਮੇਟੀਆਂ ਇਕੱਠੀਆਂ ਕਰ ਲਓ, 98% ਬੇਅਮਰਤੀਏ ਮਿਲਣਗੇ ਤੁਹਾਨੂੰ। ਉਹ ਕਹਿੰਦੇ ਪ੍ਰਧਾਨ ਬਣ ਸਕਦਾ, ਅੰਮ੍ਰਿਤ ਲਈ ਨਾ ਮੈਨੂੰ ਕਿਉਂ, ਮੈਂ ਤੇ ਆਟਾ ਦਾਲ ਸਕੀਮ ਵਾਲਾ, ਜਿੰਨੀ ਮਰਜ਼ੀ ਲਓ ਮੇਰੇ ਕੋਲ। ਪਰ ਗੁਰੂ ਨੇ ਆਟਾ ਦਾਲ ਸਕੀਮ ਵਾਲੇ ਨਹੀਂ ਸੀ ਰੱਖੇ। ਪ੍ਰਚਾਰ ਪ੍ਰਸਾਰ, ਮੈਨੂੰ ਵੇਖ ਕੇ ਕੋਈ ਅੰਮ੍ਰਿਤ ਛਕੇ, ਨੱਥੂ ਰਾਮ ਤੋਂ ਪ੍ਰੋਫੈਸਰ ਸਾਹਿਬ ਸਿੰਘ ਬਣੇ, ਮੈਨੂੰ ਵੇਖ ਕੇ ਕੋਈ ਰਾਮ ਜੀ ਦਾਸ ਤੋਂ ਭਗਤ ਪੂਰਨ ਸਿੰਘ ਬਣੇ, ਇਹਦੇ ਲਈ ਆ ਪ੍ਰਬੰਧ ਚੁਣਿਆ ਸੀ।
ਅਸੀਂ ਲਿਆ ਕੇ ਖੜਾ ਕਰ ਦਿੱਤਾ। ਜਿਹੜਾ ਵੱਧ ਪੈਸੇ ਦੇ ਦੇਵੇ ਉਹ ਵੱਧ ਵੱਡਾ ਅਹੁਦਾ ਲੈ ਲਵੇ, ਜਿਹੜਾ ਘੱਟ ਦਿੰਦਾ ਉਹ ਪਿੱਛੇ ਰਹਿ ਜਾਂਦਾ। ਪਰ ਇੱਥੇ ਅਹੁਦੇ ਪੈਸੇ ਕਰਕੇ ਨਹੀਂ, ਗੁਣਾਂ ਕਰਕੇ ਮਿਲਦੇ ਸਨ, ਪਰ ਹੁਣ ਪੈਸੇ ਕਰਕੇ ਮਿਲਣ ਲੱਗ ਗਏ। ਪ੍ਰਬੰਧਕੀ ਢਾਂਚਾ ਐਸਾ ਵਿਗੜਿਆ, ਉਹਨੇ ਧਾਰਮਿਕ ਸ਼੍ਰੇਣੀ ਰੋਲ ਕੇ ਰੱਖ ਦਿੱਤੀ। ਜਿਹੜਾ ਸਾਡਾ ਪ੍ਰਚਾਰਕ ਬਾਬਾ ਬੁੱਢਾ ਸੀ ਨਾ, ਅੱਜ ਉਹ ਇੱਕ ਗੁਲਾਮ ਬਣਿਆ ਹੋਇਆ ਵੀ ਨੌਕਰੀ ਨਾ ਚਲੀ ਜਾਏ। ਘਰ 'ਚ ਭਈਆ ਵੀ ਰੱਖਣਾ ਹੈ, ਉਹ ਵੀ ਚੰਗੀ ਤਨਖਾਹ ਲੈ ਕੇ ਰਹਿੰਦਾ। ਪਰ ਤੁਸੀਂ ਆਪਣੀ ਪ੍ਰਚਾਰਕ ਸ਼੍ਰੇਣੀ ਵੇਖ ਲਓ, ਗਦਾਰੀ ਦੇ ਫੱਟੇ ਤਾਂ ਸਾਹਮਣੇ ਲੈ ਕੇ ਬੈਠੇ ਹੋਏ ਆ, ਮਿੰਟ ਲਾਉਂਦੇ ਆਪਾਂ। ਪ੍ਰਚਾਰਕ ਸ਼੍ਰੇਣੀ ਰੋਲਤੀ, ਪ੍ਰਚਾਰਕ ਸ਼੍ਰੇਣੀ ਨੇ ਆਪਣਾ ਫਰਜ਼ ਹੀ ਛੱਡ ਦਿੱਤਾ, ਕਥਾ ਕੀਰਤਨ ਰੋਜੀ ਰੋਟੀ ਬਣ ਕੇ ਰਹਿ ਗਿਆ ਤੇ ਸੰਗਤ ਨੇ ਆਪਣਾ ਸੁਭਾਅ ਛੱਡ ਦਿੱਤਾ। ਅੱਗੇ ਗੁਰਦੁਆਰੇ ਦਾ ਪ੍ਰਬੰਧ ਚੁਣਦੇ ਸੀ ਤੇ ਕਹਿੰਦੇ ਸੀ ਜਿਹਨੂੰ ਚੁਣਨ ਲੱਗੇ ਹੋ ਵੇਖ ਤਾਂ ਲਓ, ਇਹ ਸ਼ਰਾਬੀ ਕਬਾਬੀ ਤੇ ਨਹੀਂ, ਇਹ ਰਾਜਨੀਤਿਕ ਤੇ ਨਹੀਂ, ਇਹ ਬੇਅਮਰਤੀਆ ਤੇ ਨਹੀਂ, ਇਹ ਨਿਤਨੇਮੀ ਹੈ, ਇਹਨੂੰ ਸੇਵਾ ਦੇ ਦਿਓ। ਹੁਣ ਨਹੀਂ ਇਹ ਪੁੱਛਦਾ ਕੋਈ। ਤੇ ਹੁਣ ਬੱਚੇ ਗੁਰਦੁਆਰੇ ਆਉਂਦੇ ਨੇ, ਨੌਜਵਾਨੀ ਟੁੱਟਦੀ ਜਾ ਰਹੀ ਹੈ, ਕਿਉਂਕਿ ਅਸੀਂ ਨੌਜਵਾਨੀ ਨੂੰ ਲਾਗੇ ਨਹੀਂ ਫਟਕਣ ਦੇਣਾ, ਨੇੜੇ ਹੀ ਨਹੀਂ ਆਉਣ ਦੇਣਾ। ਇਸ ਲਈ ਆਓ ਅਜਿਹੀ ਭੁੱਲ ਨਾ ਕਰੀਏ। ਗੁਰਦੁਆਰਾ ਪ੍ਰਬੰਧ ਸੁਧਾਰ ਲਹਿਰ ਬੇਨਤੀ ਕਰਦਾ ਹੈ, ਸਭ ਤੋਂ ਪਹਿਲਾਂ ਬਾਬਾ ਬੁੱਢਾ ਸਾਹਿਬ ਨੇ ਸ਼ੁਰੂ ਕੀਤੀ, ਜਦੋਂ ਸਤਿਗੁਰਾਂ ਦੇ ਬਰਾਬਰ ਗੱਦੀਆਂ ਪ੍ਰਿਥੀ ਚੰਦ ਨੇ ਲਾਈਆਂ, ਗੁਰੂ ਘਰ ਨੂੰ ਸੰਧ ਲਾਈ, ਭਾਈ ਗੁਰਦਾਸ ਜੀ ਵਰਗੇ ਗੁਰਸਿੱਖ ਨਾਲ ਤੁਰੇ। ਉਦੋਂ ਬਾਅਦ ਦੂਜੀ ਦਫਾ ਗੁਰੂ ਸਾਹਿਬ ਤੇ ਗੋਲੀ ਚੱਲਦੀ ਤੇ ਉਦੋਂ ਪਹਿਰੇਦਾਰੀ ਕਿਹਨੇ ਕੀਤੀ ਗੁਰਦੁਆਰਾ ਪ੍ਰਬੰਧ ਦੀ? ਬਾਬਾ ਮੱਖਣ ਸ਼ਾਹ ਲੁਬਾਣਾ ਜੀ ਨੇ। ਸ਼ਾਇਦ ਤੁਹਾਨੂੰ ਭੁੱਲ ਗਿਆ ਹੋਵੇ। ਕਹਿਣ ਲੱਗੇ ਗੁਰੂ ਘਰ ਵੱਲ ਮੈਂ ਕਿਸੇ ਨੂੰ ਅੱਖ ਚੁੱਕ ਕੇ ਨਹੀਂ ਵੇਖਣ ਦਿਆਂਗਾ, ਇਸੇ ਦੀ ਮਾਣ ਮਰਜ਼ਾਦਾ ਬਹਾਲ ਮੈਂ ਰੱਖਣੀ ਹੈ, ਕਿਉਂਕਿ ਜਿਹਨੇ ਮੇਰਾ ਇੱਥੇ ਵੀ ਜਹਾਜ਼ ਬੰਨੇ ਲਾਇਆ ਹੈ ਤੇ ਮਾਨਵਤਾ ਦਾ ਜਹਾਜ਼ ਉੱਥੇ ਵੀ ਬੰਨੇ ਇਸ ਨੇ ਲਾਉਣਾ। ਇਸ ਘਰ ਦੀ ਮੈਂ ਪਹਿਰੇਦਾਰੀ ਕਰਾਂਗਾ। ਬਾਬਾ ਮੱਖਣ ਸ਼ਾਹ ਲੁਬਾਣਾ ਜੀ ਨੇ ਕਿਵੇਂ ਪਹਿਰੇਦਾਰੀ ਕੀਤੀ, ਇਤਿਹਾਸ ਪੜ੍ਹ ਲਓ। ਉਦੋਂ ਬਾਅਦ ਉਹੀ ਪਹਿਰੇਦਾਰੀ ਭਾਈ ਮਨੀ ਸਿੰਘ ਕਰ ਗਏ, ਬਾਬਾ ਦੀਪ ਸਿੰਘ ਕਰ ਗਏ। 100 ਕੁ ਸਾਲ ਪਹਿਲਾਂ, 96 ਕੁ ਸਾਲ ਹੋ ਗਏ ਨੇ, ਸ਼ਹੀਦ ਭਾਈ ਲਛਮਣ ਸਿੰਘ ਕਰ ਗਏ, ਅੰਦਰੈਣੂ ਮਹੰਤ ਦਾ ਗੰਦ ਸਾਫ਼ ਕੀਤਾ। ਪਰ 100 ਕੁ ਸਾਲ ਬਾਅਦ ਹੁਣ ਫੇਰ ਉਹੀ ਗੰਦ ਖੜਾ ਹੋ ਗਿਆ। ਖਿਮਾ ਕਰ ਦਿਆ ਜੀ। ਗੁਰੂ ਸਾਹਿਬ ਜੀ ਦਾ ਨਰਾਦਰ ਰੋਜ਼ ਹੁੰਦਾ, ਕੌਣ ਜ਼ਿੰਮੇਵਾਰ ਹੈ? ਆਪਾਂ। ਕਿਤੇ ਮਹਾਰਾਜ ਜੀ ਦੀ ਹਜ਼ੂਰੀ 'ਚ ਪੱਗਾਂ ਲਹਿੰਦੀਆਂ ਪਈਆਂ, ਗਾਲੀ ਗਲੋਚ, ਇੱਕ ਦੂਜੇ ਤੇ ਦੂਸ਼ਣਬਾਜ਼ੀ, ਇਹ ਕੀ ਹੈ? ਇੱਥੇ ਤਾਂ ਉੱਚੀ ਸਾਹ ਨਹੀਂ ਲੈਂਦਾ ਸਿੱਖ। ਮੇਰੇ ਸਾਈਂ ਦਾ ਪ੍ਰਕਾਸ਼ ਹੋਇਆ, ਮੇਰੇ ਸਾਈਂ ਦਾ ਘਰ ਹੈ, ਮੈਂ ਨਹੀਂ ਇਹਦਾ ਖਿਆਲ ਰੱਖਾਂਗਾ, ਕੌਣ ਰੱਖੂਗਾ?
ਸਿੱਖ ਸਿੱਖ ਦੀ ਡਿੱਗੀ ਹੋਈ ਪੱਗ ਤਾਂ ਸਿਰ ਤੇ ਰੱਖ ਸਕਦਾ ਹੈ, ਇਹ ਲਾਹੁਣ ਵਾਲੇ ਸਿੱਖ ਨਹੀਂ ਹੋ ਸਕਦੇ। ਇਹਨਾਂ ਨੂੰ ਸਿੱਖ ਕਹਿਣਾ ਹੀ ਪਾਪ ਹੋਊਗਾ, ਕਿਉਂਕਿ ਸਿੱਖ ਤਾਂ ਇਹੋ ਜਿਹਾ। ਆ ਪਿਛਲੇ ਦਿਨੀ ਸੰਤ ਬਾਬਾ ਪ੍ਰੇਮ ਸਿੰਘ ਜੀ ਹੋਣਾਂ ਦਾ ਵੀ ਦਿਨ ਮਨਾਇਆ ਤੁਸੀਂ। ਨਖ ਸਿੱਖ ਲਓ ਸਗਲ ਅੰਗ ਰੋਮ ਰੋਮ ਕਰ, ਕਾਟ ਕਾਟ ਸਿੱਖਨ ਕੇ ਚਰਨ ਪਰਵਾਰੀਐ। ਜੇ ਧਾਰਮਿਕ ਜੀਵਨ ਅਪਣਾਇਆ, ਲੋਕਾਂ ਨੂੰ ਧਰਮੀ ਬਣਾਇਆ। ਜੇ ਰਾਜਨੀਤੀ 'ਚ ਗਏ, ਆਪਣੀ ਕੌਮ ਲਈ ਕੁਝ ਕੀਤਾ। ਸਮਾਜ 'ਚ ਗਏ, ਸਮਾਜ 'ਚੋਂ ਬੁਰਾਈਆਂ ਖਤਮ ਕਰਕੇ ਇਕਸਾਰਤਾ ਬਣਾਈ। ਆਰਥਿਕਤਾ 'ਚ ਗਏ, ਦੂਜਿਆਂ ਨੂੰ ਰੁਜ਼ਗਾਰ ਪੈਦਾ ਕਰਕੇ ਦਿੱਤੇ। ਇਹ ਸਿੱਖੀ ਦਾ ਸੁਭਾਅ ਹੈ ਵੀ ਮੈਨੂੰ ਪੈਰ ਤੋਂ ਲੈ ਕੇ ਸਿਰ ਤੱਕ ਮੇਰੇ ਚੀਥੜੇ ਉਡਾ ਦਿਓ, ਹਵਾ 'ਚ ਉਡਾ ਦਿਓ, ਉਹਨਾਂ ਨੂੰ ਭਸਮ ਬਣਾ ਕੇ ਸਿੱਖਾਂ ਦੇ ਚਰਨਾਂ ਨੂੰ ਸਪਰਸ਼ ਕਰ ਸਕੇ। ਸਿੱਖ ਤਾਂ ਕਹਿੰਦਾ ਆ, ਜਿਹੜੇ ਗਲ ਪੈਂਦੇ ਨੇ ਕੌਣ ਹੈ ਗੁਰੂ ਦੀ ਹਜ਼ੂਰੀ 'ਚ? ਇਹ ਸਿੱਖ ਨਹੀਂ। ਔਰ ਅੱਜ ਧੰਨ ਗੁਰੂ ਗ੍ਰੰਥ ਸਾਹਿਬ ਜੀ ਦੇ ਕਦੇ ਸਰੂਪ ਚੋਰੀ ਹੁੰਦੇ ਨੇ, ਗੁਰਦੁਆਰਿਆਂ 'ਚ ਸ਼ਰਾਬਾਂ ਪੀਤੀਆਂ ਜਾਂਦੀਆਂ ਨੇ, ਮੀਟ ਖਾਧੇ ਜਾਂਦੇ ਨੇ। ਇਲੈਕਸ਼ਨ ਗੁਰਦੁਆਰੇ ਦੀ, ਪਾਰਟੀ ਸ਼ਰਾਬ ਦੀ। ਇਹ ਕੋਈ ਕੀਰਤਨ ਦਰਬਾਰ ਥੋੜਾ ਹੋ ਰਿਹਾ ਹੈ, ਅੰਮ੍ਰਿਤ ਸੰਚਾਰ ਥੋੜਾ ਹੋ ਰਿਹਾ ਹੈ। ਇਲੈਕਸ਼ਨ ਲੜਨੀ ਤਾਂ ਸ਼ਰਾਬ ਵੰਡੋ, ਜਿੱਤੋ ਤਾਂ ਸ਼ਰਾਬ ਪਿਆਓ। ਆਓ ਇਸ ਸਿਸਟਮ ਨੂੰ ਬਦਲੀਏ। ਜੇ ਵਾਕਈ ਤੁਸੀਂ ਅੱਜ ਗੁਰੂ ਘਰ ਦੀ ਪਹਿਰੇਦਾਰੀ ਬਾਬਾ ਮੱਖਣ ਸ਼ਾਹ ਲੁਬਾਣਾ ਬਣ ਕੇ ਜਾਂ ਸੰਤ ਬਾਬਾ ਪ੍ਰੇਮ ਸਿੰਘ ਬਣ ਕੇ ਕਰਨੀ। ਅੱਜ ਵੀ ਮੈਨੂੰ ਇੱਕ ਫੋਨ ਆਇਆ ਉੱਥੋਂ ਇਟਲੀ ਤੋਂ, ਸਿੰਘ ਸੀ, ਉਹ ਕਹਿਣ ਲੱਗੇ, ਉਹਨਾਂ ਬਾਬਾ ਜੀ ਹੋਣਾਂ ਦੀ ਗੱਲ ਸੁਣਾਈ, ਕਹਿੰਦੇ ਜਦੋਂ 1947 ਚ ਵੰਡ ਹੋਈ ਪੰਜਾਬ ਦੀ, ਪਹਿਲਾਂ ਤਾਂ ਮਾਸਟਰ ਜੀ ਹੋਣਾਂ ਨੇ ਝੰਡਾ ਪਾੜਿਆ ਪਾਕਿਸਤਾਨ ਦਾ, ਕਹਿੰਦੇ ਵੰਡ ਨਹੀਂ ਹੋਣ ਦੇਣੀ, ਬਾਬਾ ਜੀ ਨਾਲ ਸੀ। ਉਦੋਂ ਬਾਅਦ ਕਹਿੰਦੇ ਜੇ ਵੰਡ ਹੋਈ ਤੇ ਬਾਬਾ ਜੀ ਕਹਿਣ ਲੱਗੇ ਜੇ ਦੋ ਬਣ ਗਏ ਤੇ ਤਿੰਨ ਬਣਨ ਚ ਕੀ ਹਰਜ ਹੈ? ਪਰ ਉਸ ਮਹਾਪੁਰਸ਼ ਦੀ ਗੱਲ ਵੱਲ ਕਿਸੇ ਨੇ ਤਵੱਜੋ ਨਹੀਂ ਦਿੱਤੀ। ਇਹ ਗੱਲ ਕਿਹਦੀ ਸੀ? ਸੰਤ ਬਾਬਾ ਪ੍ਰੇਮ ਸਿੰਘ ਹੋਣਾਂ। ਉਹ ਇਸ ਤਰ੍ਹਾਂ ਦੇ ਆਗੂ ਨੇ। ਆਓ ਅੱਜ ਆਪਣੇ ਆਗੂ ਚੁਣੀਏ ਜਿਨ੍ਹਾਂ ਨੂੰ ਵੇਖ ਕੇ ਸਾਡੇ ਬੱਚੇ ਕਹਿਣ, ਕਾਸ਼ ਮੈਂ ਵੀ ਭਾਈ ਤਾਰੂ ਸਿੰਘ ਹੁੰਦਾ। ਬੱਚੀ ਕਹੇ ਮੈਂ ਬੀਬੀ ਮਾਈ ਭਾਗੋ ਹੁੰਦੀ। ਗੁਰੂ ਨੇ ਇਹ ਮਹਾਨ ਦਾਤ ਦਿੱਤੀ ਹੋਈ ਹੈ। ਗੁਰੂ ਰਹਿਮਤ ਕਰਨ, ਮੈਂ ਸੰਪੂਰਨਤਾ ਕਰਾਂ। ਜੀ ਆਇਆਂ ਸਾਰਿਆਂ ਨੂੰ, ਅੰਮ੍ਰਿਤ ਛਕੋ, ਸਿੰਘ ਸਜੋ, ਗੁਰੂ ਵਾਲੇ ਬਣੋ। ਨਿਤਨੇਮ ਪੰਜ ਬਾਣੀਆਂ ਦਾ ਘੱਟ ਤੋਂ ਘੱਟ 15 ਕੁ ਮਿੰਟ ਦਾ ਸਿਮਰਨ। ਆਓ, ਤੁਸੀਂ ਕਹੋਗੇ ਗੁਰਦੁਆਰਾ ਪ੍ਰਬੰਧ ਸੁਧਾਰ ਲਹਿਰ ਦਾ ਹਿੱਸਾ ਕਿਵੇਂ ਬਣੀਏ? ਗੁਰਦੁਆਰੇ ਦੀ ਚੋਣ ਜਦੋਂ ਹੁੰਦੀ ਹੈ, ਚਾਹੇ ਤੁਹਾਡੀ ਇੱਥੇ ਦੀ ਹੈ, ਚਾਹੇ ਸ਼੍ਰੋਮਣੀ ਕਮੇਟੀ ਦੀ ਹੈ, ਚਾਹੇ ਦਿੱਲੀ ਕਮੇਟੀ ਦੀ ਹੈ, ਸੁਚੇਤ ਹੋਵੋ। ਸਾਨੂੰ ਗੁਰਦੁਆਰੇ ਦੇ ਪ੍ਰਬੰਧਕ ਸ਼ਰਾਬੀ, ਕਬਾਬੀ, ਸ਼ਬਾਬੀ, ਬੇਅਮ੍ਰਿਤੀਏ ਨਹੀਂ ਚਾਹੀਦੇ, ਤਾਂ ਕਿ ਧਾਰਮਿਕ ਸ਼੍ਰੇਣੀ ਸਾਡੀ ਜਥੇਦਾਰ ਅਕਾਲੀ ਫੂਲਾ ਸਿੰਘ ਵਰਗੇ ਹੋ ਸਕਣ। ਜੇ ਨਹੀਂ ਤੇ ਇਹੋ ਜਿਹੇ ਜਥੇਦਾਰਾਂ ਤੋਂ ਇਹੋ ਜਿਹੇ ਫੈਸਲਿਆਂ ਦੀ ਆਸ ਰੱਖੋਗੇ, ਖਿਮਾ ਕਰ ਦਿਆ ਜੇ, ਸੱਚਾਈ ਹੈ।
ਕੌਮ ਦਾ ਕੁਛ ਨਹੀਂ ਬਣ ਸਕੇਗਾ। ਜਿਹੜੀ ਕੌਮ ਸਰਬੱਤ ਦਾ ਭਲਾ ਕਰਦੀ ਸੀ, ਅੱਜ ਆਪਣੇ ਭਲੇ ਲਈ ਮੰਗ ਪੱਤਰ ਦਿੰਦੀ ਨਜ਼ਰ ਆਉਂਦੀ, ਕੀ ਬਣੂ? ਔਰ ਜਲੀਲ ਹੋਣਾ ਪੈ ਰਿਹਾ ਰੋਜ਼। ਜਿਨ੍ਹਾਂ ਲੋਕਾਂ ਨੇ, ਬੁੱਚੜਾਂ ਨੇ ਸਾਡੇ ਬੱਚੇ ਮਾਰੇ, ਚਾਹੇ ਉਹ ਕੇਪੀ ਗਿੱਲ ਸੀ, ਚਾਹੇ ਉਹ ਬੇਅੰਤਾ ਬੁੱਚੜ ਸੀ, ਜਾਂ ਜਿੰਨੀ ਸਾਡੇ ਹੈਗੇ ਸੀਗੇ, ਉਹਨਾਂ ਸਾਰਿਆਂ ਨੂੰ ਸਤਵਾਦੀ, ਅੱਜ ਜਿਨ੍ਹਾਂ ਦੇ ਮਾਰੇ ਗਏ ਨੇ ਉਹ ਅੱਤਵਾਦੀ। ਇਹ ਮਾਹੌਲ ਬਣਿਆ। ਇਸ ਲਈ ਆਓ, ਇਹਨਾਂ ਸਾਰੀਆਂ ਬਿਮਾਰੀਆਂ ਦਾ ਹੱਲ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦਾ ਅਦਬ ਸਤਿਕਾਰ, ਦੋਸ਼ੀਆਂ ਨੂੰ ਨੱਥ ਪਾਉਣੀ, ਅਕਾਲ ਤਖਤ ਸਾਹਿਬ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਆਜ਼ਾਦੀ ਹੀ ਸਾਡੇ ਲਈ ਸਭ ਕੁਝ ਹੈ। ਉਹਦੇ ਲਈ ਗੁਰਦੁਆਰਾ ਪ੍ਰਬੰਧ ਸੁਧਾਰ ਲਹਿਰ ਦੇ ਮੈਂਬਰ ਹਿੱਸਾ ਬਣੋ, ਤਾਂ ਕਿ ਆਉਣ ਵਾਲਾ ਭਵਿੱਖ, ਆਉਣ ਵਾਲੀ ਪਨੀਰੀ ਦਾ ਜੀਵਨ ਔਰ ਜਾਣ ਵਾਲੇ ਬਜ਼ੁਰਗਾਂ ਦਾ ਬੁਢੇਪਾ ਤੇ ਅੱਜ ਦੀ ਜਵਾਨੀ, ਇਹਨੂੰ ਸੰਭਾਲਿਆ ਜਾ ਸਕੇ। ਜੀ ਆਇਆਂ ਸਾਰਿਆਂ ਨੂੰ। ਧੰਨਵਾਦ ਕਿਸੇ ਦਾ ਨਹੀਂ, ਨਾ ਮੇਰਾ ਹੀ ਕਰਨ ਦੀ ਲੋੜ ਹੈ, ਕਿਉਂਕਿ ਆਪਾਂ ਕੋਈ ਗੁਰੂ ਘਰ ਆ ਕੇ ਅਹਿਸਾਨ ਥੋੜਾ ਕਰਨਾ, ਆਉਨੇ ਤਾਂ ਮੰਗਣ। ਤੇ ਜਿਹੜਾ ਜਾਚਕ ਹੁੰਦਾ ਹੈ, ਉਹਦਾ ਧੰਨਵਾਦ ਨਹੀਂ ਹੁੰਦਾ, ਦੇਣ ਵਾਲੇ ਦਾ ਧੰਨਵਾਦ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦਾ, ਜਿਨ੍ਹਾਂ ਨੇ ਸਾਨੂੰ ਸਾਰਿਆਂ ਨੂੰ ਆਹ ਸੁਭਾਗਾ ਸਮਾਂ ਦਿੱਤਾ। ਗੁਰੂ ਕਿਰਪਾ ਕਰੇ। ਆਓ ਗੁਰਦੁਆਰਾ ਪ੍ਰਬੰਧ ਸੁਧਾਰ ਲਹਿਰ ਦਾ ਹਿੱਸਾ ਬਣੀਏ, ਤਾਂ ਕਿ ਆਪਣੀ ਕੌਮ ਨੂੰ ਦੁਬਾਰਾ ਦੀਦਾਰ ਖਾਲਸੇ ਕਾ, ਪਰਚਾ ਸ਼ਬਦ ਕਾ, ਪੂਜਾ ਅਕਾਲ ਕੀ, ਅਨੰਦਪੁਰ ਸਾਹਿਬ ਦੇ ਵਾਸੀ ਔਰ ਸਮੁੱਚੀ ਮਾਨਵਤਾ ਦੇ ਫਿਊਚਰ ਮਾਣ ਜੋ ਹਾਸਲ ਸੀ ਸਾਨੂੰ, ਉਹਨੂੰ ਦੁਬਾਰਾ ਬਹਾਲ ਕਰ ਸਕੀਏ। ਆਓ ਜੀ, ਆਨੰਦ ਸਾਹਿਬ ਜੀ ਦਾ ਪਾਠ ਅਰਦਾਸ ਕਰਕੇ ਸਤਿਗੁਰਾਂ ਤੋਂ ਖੁਸ਼ੀ ਪ੍ਰਾਪਤ ਕਰੀਏ। ਸਾਰੇ ਇੱਕ ਵਾਰੀ ਆਖੋ, ਸਤਿਨਾਮ ਵਾਹਿਗੁਰੂ।
ਸ੍ਰੀ